ਸਰ ਜੀ ਕੋਲੋਂ ਕੋਲੋਂ ਆ ਰਿਹਾ ਹੈ। ਮੈਂ ਕਿਹਾ ਜੀ ਫੋਨ। ਉਹ ਰੱਖ ਦੋ ਉਹ ਰੱਗੀ ਜੀ। ਇੱਕ ਗੱਡੀ ਵਾਲਾ। ਫਿਰ ਇਹਨਾਂ ਦਾ ਕੋਲੋਂ ਕਾਨਫਰੰਸ ਕੀਤੀ ਹੈ ਰੇ ਕੁਝ ਵੈਪਨਸ ਰਿਕਵਰ ਕੀਤੇ ਆਗੇ। ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਏਡੀਜੀਪੀ ਸਾਹਿਬ ਬਠਿੰਡਾ ਰੇਂਜ ਤੇ ਐਸਐਸਪੀ ਸਾਹਿਬ ਬਠਿੰਡਾ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆਂ। ਕਲ ਸੀਆਈਏ ਸਟਾਫ 2 ਬਠਿੰਡਾ ਦੀ ਟੀਮ ਨੂੰ ਇੱਕ ਕਾਮਯਾਬੀ ਹੱਥ ਲੱਗੀ ਹੈ ਜਿਹਦੇ ਵਿੱਚ ਸੀਕ੍ਰੀਟ ਇਨਫੋਰਮੇਸ਼ਨ ਦੇ ਬੇਸਿਸ ਤੇ ਇੱਕ ਦੋਸ਼ੀ ਅਮ੍ਰਿਤਪਾਲ ਸਿੰਘ ਉਰਫ ਆਕਾਸ਼ ਵਾਸੀ ਜਲਾਲਾਣਾ ਥਾਣਾ ਓਡਾ ਜ਼ਿਲ੍ਹਾ सिरसा ਨੂੰ ਚਾਰ ਵੈਪਨਸ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਇਹਦੇ ਵਿੱਚ ਤਿੰਨ ਵੈਪਨ 32 ਬੋਰ ਦੇ ਤੇ ਇੱਕ 12 ਬੋਰ ਦਾ ਘਟਾ ਐ ਤੋਂ ਬਰਾਬਰੰਦ ਕੀਤਾ ਗਿਆ ਹੈ ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਆ ਗੱਲ ਸਾਹਮਣੇ ਆਈ ਹੈ ਕਿ ਇਹਨੂੰ ਕੋਈ ਬਾਹਰਲੇ ਨੰਬਰ ਤੋਂ ਫੋਨ ਆਇਆ ਸੀ ਕਿ ਇਹਨੂੰ ਕੋਈ ਅਣਪਛਾਤਾ ਬੰਦਾ ਡਿਲੀਵਰ ਕਰਕੇ ਗਿਆ ਸੀ ਇਹ ਵੈਪਨਸ ਤੇ ਇਹਨੇ ਬਠਿੰਡੇ ਦੇ ਵਿੱਚ ਇਹ ਵੈਪਨ ਸਪਲਾਈ ਕਰਨੀ ਸੀ ਕਿਸੇ ਬੰਦੇ ਨੂੰ ਤੇ ਇਹਨੂੰ ਡਾਇਰੈਕਸ਼ਨਸ ਮਿਲਣ ਲੱਗੀ ਸੀ ਤੇ ਉਦੋਂ ਸੀਆਈਏ ਸਟਾਫ ਨੂੰ ਸਿਕਰਟ ਇਨਫੋਰਮੇਸ਼ਨ ਮਿਲੀ ਮੁਖਬਰੀ ਹੋਈ ਤੇ ਇਹਨੂੰ ਸਮੇਤ ਵੈਪਨਸ ਗ੍ਰਿਫਤਾਰ ਕਰ ਲਿਆ ਗਿਆ ਸਰ ਬੈਕਗ੍ਰਾਉਂਡ ਕੀ ਇਸ ਬੰਦੇ ਹੁਣ ਤੱਕ ਕੀ ਇਨਵੈਸਟਿਗੇਸ਼ਨ ਹੈ ਤੇ ਪਹਿਲਾਂ ਕੋਈ ਐਫਆਈਆ ਰਿਸਟਰ ਹੈ ਨਹੀਂ ਆ ਲੇਬਰ ਦਾ ਕੰਮ ਹੀ ਕਰਦਾ ਹੈ ਤੇ ਹਜੇ ਸਾਡੀ ਤਫਤੀਸ਼ ਜਿਹੜੀ ਹੈ ਜਾਰੀ ਹੈ ਤੇ ਇਹਦੀ ਪੁੱਛਗਿੱਛ ਵੀ ਅਸੀਂ ਕੰਟੀਨਿਊਸ ਕਰ ਰਹੇ ਹਾਂ ਸਰ ਕੋਰੀਅਰ ਹੈ ਜਾਂ ਰਾਜਾ ਕਿੰਨੀ ਉਮਰ ਦਾ ਹੈ ਇਹਦੀ ਉਮਰ 22 ਸਾਲ ਦੀ ਹੈਗੀ 23 ਸਾਲ ਦੇ ਕਰੀਬ ਹੈਦੀ ਉਮਰ ਹੈਗੀ ਸਰ ਕੋਰੀਅਰ ਹੈ ਜਾਂ ਸਪਲਾਇਰ ਹੈ ਹਜੇ ਤੱਕ ਦੀ ਤਫਤੀਸ਼ ਮੁਤਾਬਕ ਇਹਨੂੰ ਕੋਈ ਵੈਪਨ ਦੇ ਸਪਲਾਈ ਕਰਕੇ ਗਿਆ ਸੀ ਆ ਕੋਰੀਅਰ ਹੈਗਾ ਤੇ ਇਹਨੇ ਇੱਥੇ ਬਠਿੰਡੇ ਦੇ ਵਿੱਚ ਡਿਲੀਵਰ ਕਰਨੀ ਸੀ ਸਰ ਜਿਸ ਤਰ੍ਹਾਂ ਤੁਸੀਂ ਡਿਲੀਵਰ ਕੀਤਾ ਹੈਗਾ ਵੀ ਕਿਸ ਤਰ੍ਹਾਂ ਕੋਈ ਸੰਪਰਕਾ ਕੋ ਗੈਂਗਲੇਟਾ ਚਾਚਾ ਜਾਂ ਕਿਸ ਤਰ੍ਹਾਂ ਇਨੂੰ ਬਾਹਰਲੇ ਵਰਚੁਅਲ ਨੰਬਰ ਤੋਂ ਕਿਸੇ ਤੋਂ ਕਾਲ ਆਇਆ ਸੀ ਆ ਫੇਸਬੁਕ ਰਾਹੀਂ ਬੰਦਿਆਂ ਦੇ ਨਾਲ ਜੁੜਿਆ ਸੀ ਜਿਹੜੇ ਮਾੜੇ ਬੰਦੇ ਹੈਗੇ ਤੇ ਉਹਨਾਂ ਦੇ ਥਰੂ ਇਹਨੂੰ ਫਿਰ ਬਾਹਰ ਇਹਨੇ ਆਪਣਾ ਨੰਬਰ ਸ਼ੇਅਰ ਕੀਤਾ ਇਹਨੂੰ ਬਾਹਰਲੇ ਨੰਬਰ ਤੋਂ ਫੋਨ ਆਇਆ ਫਿਰ ਇਹਨੇ ਉਹਨਾਂ ਦੇ ਕਹਿਣ ਤੇ ਆਪਣੀ ਇਥੇ ਡਿਲੀਵਰ ਕਰ ਲਿਆ ਆਇਆ ਸੀ ਸਰ ਲੋਕੇਸ਼ਨ ਕਿੱਥੋਂ ਦਾ ਕੇਸ ਦਾ ਰਹੇਗਾ ਇਹਨੂੰ ਲਾਲ ਸਿੰਘ ਬਸਤੀ ਮਤੀਦਾਸ ਨਗਰ ਜਿਹੜਾ ਏਰੀਆ ਹੈ ਉਥੋਂ ਅਸੀਂ ਅਰੈਸਟ ਕੀਤਾ ਸੀ ਹੋਰ ਸਾਰੇ ਦੇ ਨਾਲ ਬੰਦੇ ਹੁਣ ਤੱਕ ਨਹੀਂ ਆਇਆ ਸਮਝਾ ਆ ਇਕੱਲਾ ਹੀ ਆਇਆ ਸੀ ਆਪਣੇ ਪਿੰਡ ਤੋਂ ਇੱਥੇ ਤੇ ਅਸੀਂ ਹੁਣ ਪਛਾਣ ਕਰਨ ਦੀ ਕੋਸ਼ਿਸ਼ ਕਰਨ ਰਿਹਾ ਜਿਹੜੇ ਬੰਦੇ ਨੇ ਇਹਨੂੰ ਵੈਪਨ ਸਪਲਾਈ ਕੀਤੇ ਤੇ ਜਿਹੜੇ ਬੰਦੇ ਨੂੰ ਇਹਨੇ ਵੈਪਨ ਇੱਥੇ ਬਠਿੰਡੇ ਦੇ ਵਿੱਚ ਡਿਲੀਵਰ ਕਰਨੇ ਸੀ ਉਹ ਅਸੀਂ ਹੁਣ ਇਨਵੈਸਟੀਗੇਟ ਕਰਨ ਰਿਹਾ ਉਹ ਨੰਬਰ ਵੀ ਅਸੀਂ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਨ ਰਿਹਾ ਤੇ ਮੈਨੂੰ ਪੂਰੀ ਉਮੀਦ ਹੈ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਵੀ ਇਹਦੇ ਵਿੱਚ ਅਰੈਸਟ ਕਰਾਂਗੇ ਜਿਹੜੇ ਕੰਟਰੀ ਬੇਟ ਨੇ ਜਾਂ ਸਰ ਇੰਪੋਰਟੈਂਟ ਨੇ ਵੈਪਨ ਕੰਟਰੀ ਮੇਡ ਨੇ ਲੋਕਲ ਤਿੰਨ ਬੱਤੀ ਬੋਰ ਤੇ ਇੱਕ ਦੇਸੀ ਕਟਾ ਹੈ 12 ਬੋਰ ਦਾ ਕਿੱਥੋਂ ਸਪਲਾਈ ਲੈ ਕੇ ਕਿੱਥੋਂ ਆਇਆ ਉਹ ਇਹਨੂੰ ਹੀ ਕੋਈ ਬੰਦਾ ਦੇ ਕੇ ਗਿਆ ਸੀ ਅਣਪਛਾਤਾ ਬੰਦਾ ਇਹਦੇ ਦੱਸਣ ਮੁਤਾਬਿਕ ਉਹਦੀ ਸ਼ਕਲ ਇਹਨੂੰ ਕਲੀਅਰ ਨਹੀਂ ਹੈ ਤੇ ਇਹਨੂੰ ਇੱਥੇ ਬਠਿੰਡੇ ਡਿਲੀਵਰ ਕਰਨ ਲਈ ਕਿਹਾ ਗਿਆ ਸੀ ਫੋਨ ਤੇ ਨਹੀਂ ਸਰ ਮਤੀ ਦਾਸ ਚ ਰੁਕਿਆ ਹੈ ਸੀ ਜਾਂ ਡਿਲੀਵਰ ਕਰਨਾ ਆਇਆ ਸੀ ਆ ਡਿਲੀਵਰ ਕਰਨ ਹੀ ਆਇਆ ਸੀ ਇੱਥੇ ਕਿੰਨੇ ਪੈਸੇ ਮਿਲੇ ਸੀ ਉਹ ਪੈਸੇ ਇਹਦੇ ਅਕਾਊਂਟ ਸੇ ਟ੍ਰਾਂਸਫਰ ਹੋਣੇ ਸੀ ਹਜੇ ਇਹਨੂੰ ਕੋਈ ਪੈਸੇ ਮਿਲੇ ਨਹੀਂ ਹੈ ਇਹਨੂੰ ਪੈਸਿਆਂ ਦੇ ਨਾਲ ਇਹਦੀ ਗੱਲ ਹੋਈ ਸੀ ਪਰ ਉਹ ਡਿਲੀਵਰੀ ਤੋਂ ਬਾਅਦ ਉਹ ਗੱਲ ਹੋਣੀ ਸੀ ਪੈਸੇ ਲਾਂਚ ਐਸੇ ਲਾਂਚ ਦੀ ਤਸੱਰ ਹੈ ਹਾਂ ਜੀ ਇਹਨੇ ਪੈਸਿਆਂ ਦਾ ਲਾਂਚ ਆ ਕੰਮ ਇਹਨੂੰ ਪਤਾ ਹੀ ਸਰ ਵੀ ਇਹ ਅਸਲੀ ਹੈ ਜਾਂ ਕੀ ਹੈ ਵੈਪਨ ਹੈਗਾ ਆਏ ਤਾਂ ਇਹਨੂੰ ਪਤਾ ਹੀ ਸੀ ਵੈਪਨ ਆਪਣੀ ਕਿਟ ਚ ਪਾ ਕੇ ਆ ਲੈ ਕੇ ਆਇਆ ਚੈੱਕ ਕਰਕੇ ਜਿਹੜੇ ਵੈਪਨ ਹੈਗੇ ਐ ਕਿਟ ਚ ਪਾਏ ਸੀ ਬੈਗ ਐਨੇ ਟੰਗਿਆ ਹੋਇਆ ਸੀ ਉਹਦੇ ਵਿੱਚ ਵੈਪਨ ਸੀਗੇ ਇਹਨੂੰ ਪਤਾ ਹੈ ਇਹ ਸਰ ਹਰਿਆਣਾ ਵਾਲਾ ਹਰਿਆਣੇ ਦਾ ਹਾਂ ਜੀ ਆ ਹਰਿਆਣੇ ਦਾ ਰਹਿੰਦਾ ਹੈ ਗਾਰਟੂਸ ਵੀਰਾ ਨਹੀਂ ਐ ਤਾਂ ਕੋਈ ਲਾਈਵ ਰਾਉਂਡਸ ਨਹੀਂ ਮਿਲਿਆ ਆ ਕਹਿੰਦਾ ਕੋਈ ਗੱਡੀ ਐਨੇ ਲਿਫਟ ਲੈ ਕੇ ਇੱਥੇ ਪਹੁੰਚਿਆ ਸੀ ਕਿਸੇ ਗੱਡੀ ਤੋ ਲਿਫਟ ਲੈ ਕੇ ਆਏ ਲੈ ਕੇ ਆਏ ਕਿਰਾਏ ਤੇ ਮਤਲਬ ਕਿਰਾਇਆ ਦੇ ਕੇ ਲਿਫਟ ਲੈ ਕੇ ਆਏ ਨਹੀਂ ਆ ਲੈਬਰ ਦਾ ਕੰਮ ਕਰਦਾ ਇਹ ਇਸ ਸਾਲ ਦੀ ਅਲੀਏ